ਆਵਾਜ਼ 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 ਇਹਦਾ ਡੈਮੋਗ੍ਰਾਫਿਕ ਹੈ ਸਾਡਾ ਪ੍ਰਧਾਨ ਹੈ ਭੂਆ ਆਓ ਭਾਈ ਆਵਾਜ਼ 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 ਆਵਾ ਤੁਹਾਡਾ ਦੱਸਿਆ ਜੇ ਕੋਈ ਕਸਰ ਬਾਕੀ ਰਹੇਗੀ ਤਾਂ ਉਹ ਵੀ ਪੂਰੀ ਕਰ ਲਾ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਇਸੇ ਲਈ ਪਾਸੇ ਭਰਾ ਖੜਾ ਹੈ ਇੱਧਰ ਬਾਪੂ ਬੈਠਾ ਹੈ ਸਰਪੰਚ ਬੈਠਾ ਹੈ ਸਾਰੀ ਉਹ ਪੰਚਾਇਤ ਬੈਠੀ ਹੈ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕੱਦਮਾ 307 ਦਾ ਅਰਾਦਾ ਕਤਲ ਦਾ ਪੀਕਾ ਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਨਾਲ ਉਹ ਕਰਤਾ ਗੱਡੀਆਂ ਦੀ ਭੰਨ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕੱਦਮਾ ਢੌਲੇ ਥਾਣੇ 'ਚ ਦਰਜ ਕੀਤਾ ਸੋ ਆਜ ਅਜੇ ਹਲੇ ਵੀ ਤੇਰਾ ਨਹੀਂ ਭਰਿਆ ਭਾਨੇ ਨੂੰ ਅੰਦਰ ਰੱਖ ਕੇ ਭਾਨੇ ਨੂੰ ਕਟਾ ਕੇ ਜਰੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਪਿਤ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਆਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਤਕ ਕਰਕੇ 3 ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਘੱਟ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲੈ ਕੱਢ ਦਿਆਂਗੇ ਪਰ ਉਸੇ 3 ਤਰੀਕ ਨੂੰ ਆਥ ਨੇ ਸਾਢੇ 5000 ਸਮਾਂ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾ ਸੁਧਾਣਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈੜਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋੜਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਵਾਇ ਨੇਮ 307 ਤੇ ਹੋਰ 11 ਧਰਾਮਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਨੌਲੇ ਚ ਪਰ ਇੱਕ ਤੂੰ ਬਹੁਤ ਵੱਡਾ ਬਹਿਮ ਪਾਲੀ ਬੈਠਾ ਤੇ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਸੀ ਦੂਣ ਸਵਾਏ ਹੋਈ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਣ ਵਾਲੀ ਦਬਣ ਵਾਲੀ ਨਹੀਂ ਹੈ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਠਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਤੇ ਹੁਣ ਨਹੀਂ ਇਹ ਜਿੱਤ ਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤਰੇ ਕੋਲ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦੀ ਕੱਖ ਨਹੀਂ ਤੈਨੂੰ ਯਾਰ ਆ ਆਪ ਕੋ ਦਲੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਸਕੂਲ 'ਚ ਪੜ੍ਹਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਈ ਹੈ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ ਤੇ ਤੁਸੀਂ ਇੱਥੇ ਵੀ ਚੱਕ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉ ਤੋਂ ਹੀ ਪਰਚਾ ਦਿੱਤਾ ਬਾਪੂ ਘਰੇ ਆਉ ਤੋਂ ਹੀ ਪਰਚਾ ਦਿੱਤਾ ਸਾਡੇ ਦੇ ਦੇ ਦਿੰਦਾ ਤੈਨੂੰ ਪਤਾ ਹੈ ਸਾਡੀ ਵਾਜ ਦਾ ਬੰਦੂ ਸਾਡੇ ਦੇਣ ਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ਤੱਕ ਆ ਜਾਵੇਂਗਾ ਅਸੀਂ ਸੁਣਦੇ ਰਹੇ ਹਾਂ ਕਿ ਕਿਵੇਂ ਚੱਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆ ਪੜਾਣ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬੈਂਤ ਤੇ ਬੁੱਛੜ ਵਰਗਿਆਂ ਨੇ ਸਾਡੀਆਂ ਧੀਆ ਪੈਣਾ ਠਾਣਾ ਦੇ ਰੋਲੀਆਂ ਸੀ ਨੰਗੀਆਂ ਕਰ ਕਰ ਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਹ ਤੂੰ ਫੜ ਲਿਆ ਕਿਹੜੀ ਗੱਲਾਂ ਜਕਰੀਏ ਖਾਨ ਤੇ ਮੱਸਰ ਰੰਗੜ ਦੇ ਬੰਤੇ ਬੋਚਣ ਵਾਲਾ ਉਹ ਘਟਾ ਤੂੰ ਦੱਸ ਯਾਰ ਇੱਕ ਬੰਦੇ ਨੇ ਮਗਰ ਤੂੰ ਇੰਨਾ ਹੱਤੋਕੇ ਪੈ ਗਿਆ ਜਿਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ ਇਸ ਤੱਕ ਕਿ ਤੈਨੂੰ 92 ਬੰਦੇ ਚ ਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਨੇ ਸਾਡਾ ਖੂਨ ਵੀ ਵਗ ਗਿਆ ਉਹੀ ਖੂਨ ਰਗਾਂ ਸਾਡੇ ਚੱਲਦਾ ਉਹਨਾਂ ਯੁੱਧਿਆਂ ਦਾ ਜੇ ਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂ ਦੱਬ ਨੂੰ ਇਹ ਤਾਂ ਤੂੰ ਪਤਾ ਹੀ ਪਾਉਂਦੇ ਦੇ ਪਰਚੇ ਅਸੀਂ ਤਿਆਰ ਹਾਂ 60 ਜਿਲ੍ਹਿਆਂ ਦੇ ਤਿਆਰ ਮਰਵਾ ਦੇ ਸਿਦਾਂਜ ਪੇ ਵੀ ਆ ਕੇ ਬੋਲਾਂਗੇ ਸਿਦਾਂਜ ਪਿਆਂ ਦੀ ਵੀ ਆਵਾਜ਼ ਕੁੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫਹਿਮਿਆ ਕੱਢ ਦੇ ਇਹ ਸਦਾ ਨਹੀਂ ਰਹਦੀਆਂ ਹੁੰਦੀਆਂ ਇਹ ਪਾਵਰਾਂ ਪੂਰਾਂ ਤਾਕਤਾਂ ਸਦਾ ਨਹੀਂ ਰਹਦੀਆਂ ਹੁੰਦੀਆਂ ਹੱਦ ਹੋ ਗਈ ਯਾਰ ਥੋੱਕੇ ਚਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ ਬਿਲਕੁਲ ਬਚਵੰਦੇ ਕਹਿੰਦੇ ਸੀ ਕਿ ਸਾਨੂੰ ਹਲੇ ਯਕੀਨ ਸੀਗਾ 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ ਅੱਜ 10 ਤੱਕ ਬਿਲਕੁਲ ਚੁੱਪਾਂ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਸਾਡਾ ਤੁਸੀਂ ਸਮਾਂ ਲੈ ਕੇ ਗਏ ਆ ਅੱਈ ਤੁਹਾਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ ਇਹ 10 30 ਤੱਕ ਅਸੀਂ ਭਾਨੇ ਦੇ ਪਰਚੜ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਕਹਿੰਦੇ ਵਿਅੰਤਬੰਦੀ ਥੋੜੀ ਪਹਿਲੇ ਸੀਗੀ ਇਹ ਤੈਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੀ ਭਾਨਾ ਬਾਹਰ ਨਹੀਂ ਆਉਣ ਦੇਣਾ ਜਿਹੜਾ ਲਾਂਬੂ ਤੂੰ ਲਾ ਰਿਆਂ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਆਂ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਆਂ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਪਤਾ ਕੱਲ ਨੂੰ ਫੋਰਸਾਂ ਵਗਾਂ ਨੇ ਇੱਥੇ ਜਿਵੇਂ ਉਦੋਂ ਆਪਣੇ ਅਮਰਤਪਾਲ ਵੇਲੇ ਬੁਲਾਈਆਂ ਸੀਗੀਆਂ ਠੀਕ ਆ ਉਹ ਤੇਰਾ ਸਾਡੇ ਦੇ ਵੀ ਐਨਐਸਐ ਲਾਉਣ ਦਾ ਇਰਾਦਾ ਲਾ ਦੇ ਕਸਰ ਨਾ ਰਹੇ ਜਿੰਨੇ ਤੂੰ ਚੁੱਪਦੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਮਰੂਗੜ ਸਿੱਧੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਪਲੇਖਾ ਨਾ ਰੱਖੀ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦੇ ਦੱਬ ਲਾ ਗਏ ਕੋਈ ਗੱਲ ਨਹੀਂ ਅਸੀਂ ਤਿਆਰ ਆਂ ਭੇਜ ਆਉਂਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨੂੰ ਪਾਸਿਆਂ ਸੇ ਰੇਡ ਮਾਰਦੀ ਲੋੜ ਨਹੀਂ ਪੈਣੀ ਵਿਸਹਾੜਿਆਂ ਨੂੰ ਭੱਜੇਗਾ ਕਿਸੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਆਂ ਕੋਟ ਦੁੰਨੇ ਭਾਨੇ ਦੇ ਘਰੇ ਬੈਠੇ ਆਂ ਭੈਣਾ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਆਪਣੇ ਕੈਸੇ ਹੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆਂ ਅਸੀਂ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਤਾ ਰਾਤ ਦੀ ਗੁਰੇਗੀ ਕਾਰ ਸੈਂਟਰ ਨਾਲ ਗੱਲ ਤਿਆਰ ਤਾਂ ਤੂੰ ਹੋਈ ਬੈਠਾ ਸ਼ੁਰੂ ਤਾਂ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਗੁਰਤਪੁਰੂ ਟਰੈਕਟਰ ਗੈਸਟਰਾ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਦਾ ਕੰਮ ਤੁਸੀਂ ਕਰ ਲਿਆ ਉਹ ਤਾਂ ਤੂੰ ਉਧਰ ਉਧਰ ਤੁਰ ਪਿਆ ਉਹ ਰਾਤ ਤੁਰ ਪਿਆ ਫੜ ਲਿਆ ਤੋਰਾ ਪਰ ਤੇਰੇ ਵਰਗੇ ਕੰਧਾਂ ਟੱਕਰਾ ਮਾਰ ਮਾਰ ਰੁਮਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਐਥੇ ਕਿਹਦਾ ਹਾਲ ਜੇ ਕੇ ਮਾੜਾ ਹੋਇਆ ਅੱਜ ਦੇਖ ਲਓ ਰੁੱਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਸੋ ਮੈਂ ਕਹੂੰਗਾ ਦੋ ਸ਼ਬਦ ਭੈਰ ਵੀ ਆਪਣੀ ਜਨ ਬਲੇ ਬੋਰ ਕੋਈ ਬਾਈ ਗੁਰੂ ਜੀ ਦਾ ਇਹ ਬਿਲਕੁਲ ਮਤਲਬ ਕੀ ੱੱਕਾ ਹੋ ਰਿਹਾ ਦਾ ੱੱਕੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਕੋ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪ ਦੀ ਰਿਪਬਲਿਕ ਦਾ ਮਤਲਬ ਕਿ ਦੇਸ਼ ਦੇ ਵਸਨੀਕ ਹੋ ਕੇ ਤਾਲ ਸੀਪ ਡਿਸਟੈਂਟ ਕਰਨਾ ਜਵਾਬ ਕਰ ਸਕੀਏ ਸਾਡੇ ਤੇ ਕੋਈ ਕਿਸਮਤਲਵ ਪ੍ਰੈਸ਼ਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੀ ਰ ਹੈ ਜੋ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕਮਾਂ-ਕੰਦਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਆ ਵੀ ਅਸੀਂ ਸਾਰੇ ਫਿਰ ਤੂੰ ਇੰਨੀ ਗੱਲ ਦੱਸ ਜਿੱਦ ਤੂੰ ਉਦੋਂ ਉਦੋਂ ਤੋਂ ਸਕੂਲ ਚ ਸੀ ਹਾਂਜੀ ਮੈਂ ਆਪਣੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀ ਵੀ ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਆ ਜੌਬ ਤੋਂ ਮੈਂ ਆਪਣੇ ਫੇਰ ਘਰ ਆ ਜਾਂਗੀ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਨਹੀਂ ਸੀ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋٹے ਆਟੇ ਦਾ ਆਪਣੇ ਉੱਥੇ ਤਾਂ ਲੱਗ ਜਾਂਦਾ ਹੁੰਦਾ ਹੈ ਉਹ ਜਿਆ ਪੁਲਿਸ ਵਾਲੇ ਆ ਹੱਦ ਹੋ ਗਈ ਯਾਰ ਸੋਢੀ ਤੇ ਅੰਦਰੋਂ ਮਾੜਾ ਮੋਟਾ ਸ਼ਰਮ ਕਰ ਲੋ ਅੱਖਰ ਚਾਹ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ ਸੋਢੇ ਘਰੇ ਵੀ ਈਆਂ ਪਹਿਣਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਿਵਾਗ ਜੰਦੇ ਵਾਲੇ ਹੋ ਯਾਰ ਇੱਥੋਂ ਤੱਕ ਗਿਰ ਜਾਨੇ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲ ਕੇ ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਸ਼ਤਰ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖੋ ਉਹਨਾਂ ਦਾ ਆਪਣਾ ਹਾਲ ਦੇਖੋ ਕੀ ਹੋਇਆ ਫਿਰਦਾ ਕਿਵੇਂ ਕੰਨਾ ਕਕਰਾਂ ਮਾਰਦੇ ਫਿਰਦਾ ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਨੇ ਤਬਾਹ ਹੋਏ ਨੇ ਇਹ ਦੇਣੀਆਂ ਉਹਦੀਆਂ ਬਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਜਦੋਂ ਪੈਂਦੀ ਐ ਨਾ ਆਵਾਜ਼ ਨਹੀਂ ਕਰਦੀ ਇਨਸਾਫ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਇਸੇ ਜੀਵਨ ਚ ਆ ਜਿੰਦਗੀ ਚ ਹੀ ਹੋਣਾ ਹੁੰਦਾ ਯਾਰ ਐਡੀ ਨਿਹਰ ਕਰਦੀ ਐਡਾ ੱਤਕਾ ਯਾਰ ਇਹਦਾ ਤਾਲੇ ਵਾਲਿਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ ਇਹਦਾ ਜਿਵੇਂ ਪਾਕਿਸਤਾਨ ਚੱਲੀ ਜਾਂਦਾ ਚੱਕ ਕੇ ਇਮਰਾਨ ਖਾਨ ਨੂੰ 14-14 ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਢ ਲਿਆ ਪਰਸੋਂ ਪਾਕਿਸਤਾਨ ਚ ਉਹ ਚਾ ਉਹਦਾ ਜਿਹੜਾ ਸੀਗਾ ਨਿਸ਼ਾਨ ਚੋਣ ਦਾ ਨਿਸ਼ਾਨ ਸੀ ਬੈਠ ਉਹ ਬੈਠ ਵੀ ਖੋਲਿਆ ਉਹਦੇ ਕੋਲੋਂ ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਜਿੱਥੇ ਆਹ ਲੋਕਾਂ ਦਾ ਹਾਲ ਹੋਣ ਲੱਗ ਗਿਆ ਕਿੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਨਾਲ ਤੂੰ ਗੱਲ ਕਰਦਾ ਠੀਕ ਹੈ ਭਾਈ ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ ਅਸੀਂ ਇਹ ਸੰਸਾਰ ਦੇ ਖਿਲਾਫ ਨਹੀਂ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫਿਕਰ ਆ ਸਟੇਜਾਂ ਦੇ ਤੇ ਚਾਹ ਕਿੰਨਾ ਤੈਨੂੰ ਫਿਰ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਤੇ ਆ ਕਿਸੇ ਦੀਆਂ ਭੈਣਾਂ ਨਹੀਂ ਯਾਰ ਕਿਸੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਦੇ ਨਾਲ ਤੁਝ ਜਲਮਟਾ ਰਹਿਆ ਉਹ ਵੀ 307 ਦਾ ਅਰਾਦਾ ਗਤਲ ਦਾ ਪਰਚਾ ਭੰਨ ਤੋੜ ਜੀ ਪੁਲਿਸ ਵਾਲੇ ਦੀ ਕਿਰਪਾਨ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕਰ ਦੋ ਯਾਰ ਸੋ ਬਈ ਹੱਥ ਬੰਨ ਕੇ ਕੋਈ ਵਾਪਕ ਜੀ ਕੋਈ ਕਹਿਣਾ ਚਾਹੁੰਦੇ ਬੋਲਿਆ ਨਹੀਂ ਜਾਂਦਾ ਪਰ ਪਾਟੀ ਮਾਇ ਬੰਦ ਹਾਂ ਤੁਸੀਂ ਮੈਂ ਬੋਲਦਾ ਵਾਝੀ ਬੋਲਦਾ ਵਾਹਿਗੁਰੂ ਜੀ ਕਾ ਖਾਲਸਾ ਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦ ਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਨੂੰ 8 ਵਜੇ ਦੇ ਤਕਰੀਬ ਜਿੰਨਾ ਚੱਕ ਬਾਈ ਦਾ ਹੁਕਮ ਨਹੀਂ ਹੋਇਆ ਉਦੋਂ ਤਣਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ ਉਦੋਂ ਆ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਤਰੋਲੇ ਪਾਚੇ ਤੇ ਦਿੱਤਾ ਤੇਰੇ 5 6 ਵਜੇ ਪਰਚੇ ਸਰਪੰਚ ਇੱਥੇ ਸੀ ਅਸੀਂ ਬਾਈ ਬਾਲੀਆਂ ਥਾਣੇ ਆਵਦਾ ਰਿਕਾਰਡ ਕਢਾਣੋਂ ਜਾ ਕੇ ਅਸੀਂ ਥਾਣੇ ਦੇ ਵਿੱਚ ਧੀ ਬਾਈ ਐਨੀ ਕੀ ਗੱਲ ਕਰਨੀ ਬਾਈ ਵਹਿਗੂ ਜੀ ਕਾ ਖਾਸਾ ਸੋ ਮੈਂ ਅਜਲ ਹੋਰ ਕਹਿਣੀ ਚਾਹੁੰਦਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਘੱਟ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਲ ਕੇ ਕਿੱਥੇ ਆ ਛੋਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਛੋਡੀਆਂ ਭੂਆ ਕਿੰਨੀਆਂ ਜੀ ਕਿੱਥੇ ਬੈਗੀਆਂ ਹੁੰਦੀਆਂ ਸਾਰਾ ਰਿਕਾਰਡ ਤਿਆਰ ਕਰ ਰਿਆ ਛੋਡੀ ਕਿਹੜੀ ਆਈਡੀ ਚੱਲਦੀ ਆ ਜੀ ਜਦੋਂ ਇੱਕ ਦਾਰੇ ਕ ਦਾਹਤ ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤਰੰਨ ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗੀਆਂ ਮੁੰਡਿਆਂ ਤੇ ਉਦੋਂ ਵੀ ਆਹੀ ਮਾਹੌਲ ਸੀ ਉਹੀ ਮਾਹੌਲ ਦੇ ਉੱਤੇ ਪੁਲਿਸ ਫੇਰ ਤੁਰਪੀ ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ ਕੋਈ ਸੀਐਨਚਾਰਜ ਫੋਨ ਕਰਦਾ ਕੁਡੀ ਐਸਪੀ ਫੋਨ ਕਰਦਾ ਆਓ ਜੀ ਉੱਥੇ ਆ ਕੇ ਜਾਓ ਸਾਲਾ ਤਾਂ ਮੈਂ ਇਹ ਸਾਰਿਆਂ ਨੂੰ ਅਮਰੀਦਾਂ ਨਾਲ ਬੇਨਤੀ ਸੁਣ ਲਓ ਮੇਰਾ ਵੀਰ ਇਹ ਡਾਰੇ ਦਾਹਤ ਦਾ ਜਿਹੜਾ ਦਿਲਾਂ ਚ ਖੌਫ ਹੈ ਕੱਢ ਦਿਓ ਇਹ ਕੱਢ ਦਿਓ ਕਫਣ ਸਿਰਾਂ ਦੇ ਬੰਨਣੇ ਪੈਣਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਦਾ ਬੇਦਰੋਂ ਤੈਨੂੰ ਸਾਲ ਲੈ ਗੇ ਲਾ ਦੇ ਜੋਰ ਇੰਨਾ ਲੱਗਦਾ ਮੈਂ ਬੇਨਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫ਼ਤਰ ਆਓ ਸਪਸ਼ਟ ਜਵਾਬ ਦੇਵੇ ਸੀ ਨਹੀਂ ਆਉਣਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕਦਮਾ ਦਰਜ ਹੋਇਆ ਹੈ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ মিডিਆ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡਾ ਸੰਪਰਕ ਕਰਨ ਲੈ ਕੋ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਗੱਲ ਡਰ ਪਾ ਦਿੰਦੇ ਆ دہشت ਪਾ ਦਿੰਦੇ ਆ ਮਾਹੌਲ ਹੈ ਜਸਰਜਦੇ ਆ ਉਹਨਾਂ ਆ ਜਿਹੜਾ ਸਿਸਟਮ ਰਚਿਆ ਗਿਆ ਨਾ ਅਸਲ ਇਹਨਾਂ ਦੇ ਮਨ ਦੇ ਸਾਈਡ ਪਹਿਲੇ ਇਹ ਬੇਈਮਾਨੀਏ ਕੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦਾ ਦੱਬ ਲੋ ਪਰਿਵਾਰ ਘਰ ਆ ਜਾਓ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹਨਾਂ ਦਾ ਕਿਹਦੀ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਕੁੱਕ ਪਾਸ ਨਾਲ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾ ਮਾਰ ਦਿੰਦੇ ਆ ਕਰਾਂ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਚੰਗਲ ਛੜ ਤੇ ਮੇਰੇ ਸੰਗਲ ਲਾਦ ਉਹ ਪਿੰਡ ਚੋਂ ਬੰਦਾ ਆ ਡਾਂਗਾ ਮਾਰ ਕੇ ਭਜਾਤਾ ਮੇਰੇ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਤਿਆਰ ਭੂਆ ਨੇ 21 ਦਿਨ ਪੁਲਿਸ ਨੇ ਉਹ ਥਾਣੇ ਲੈ ਗਏ ਆ ਥਾਣੇ ਲੈ ਗਏ 21 ਦਿਨ ਹੀ ਥਾਣੇ ਚ ਕਮਾਈ ਕਰਦੇ ਨੇ ਇਹ ਬੁੱਚੜਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਆ ਫੰਦੇ ਨਾਲ ਵੀ ਕੀਰ ਵਾਲਾ ਸਾਡਾ ਕੋਈ ਵੜਤਾ ਵਾਲਾ ਯਾਰ ਅਸੀਂ ਪੰਜਾਬ ਦਾ ਕੋ ਨੁਕਸਾਨ ਕਰ ਰਹੇ ਐ ਅਸੀਂ ਕੀ ਕਰ ਰਹੇ ਐ ਯਾਰ ਅਸੀਂ ਭੋਂਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਡਰ ਗਏ ਨਾ ਬਈ ਆ ਯਾਦ ਰੱਖਿਓ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ ਦੇਖਿਓ ਜੀ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਕੇ ਡਰ ਕੇ ਦਬ ਕੇ ਨਾ ਨਿਕਲੇ ਨਾ ਵਿਰੋਧ ਕੀਤਾ ਆ ਹੁਣਾਂ ਕੇ ਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕਿ ਜਿਹਦੀ ਬਾਲ ਨੇ ਘੇਰਨਾ ਪੰਜਾਬ ਦੇ ਲੋਕ ਉੱਠ ਕੇ ਘੇੜਨਗੇ ਅਸੀਂ ਨਹੀਂ ਸੰਤੋਖਾ ਤੇਨੂੰ ਫੜ ਦੇਣ ਚੱਕ ਕੇ ਜੇਲ੍ਹ ਸਿਰਦਣ ਥੋਕਣ ਇਹ ਪਹਿਣ ਗਏ ਹਰ ਹਰ ਘਰ ਨੂੰ ਪਹਿਣ ਗਏ ਆਰੇ ਇਹ ਦੱਬਣ ਗਏ ਹਰ ਘਰ ਨੂੰ ਪਹਿਣ ਇਹੀ ਦਾ ਡਰ ਹੁੰਦਾ ਹੈ دہشت ਹੁੰਦੀ ਹੈ ਵਿਆਹ ਦਾ ਬਲੇ ਦੇ ਹੋਦਰ ਪੰਜਾਬ ਦੇ ਲੋਕ ਉਹ ਲੱਖਾਂ ਦੇ ਵੀ ਪੱਖਾ ਦੇਤਾ ਕੁੜੀਆਂ ਦੇ ਵੀ ਦੇਤਾ ਬਾਪੂ ਦੇ ਵੀ ਦੇਤਾ ਭਰਾ ਦੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਨੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਹੀ ਕਰ ਰਹੇ ਸੀ ਇਹੀ ਬੰਦੇ ਔਰ ਕੁਕਟ-ਵਟ ਨੂੰ ਇਕੱਠਾ ਕਰਨਾ ਉਹਨਾਂ ਤੋਂ ਡਰ ਜਾਂਦਾ ਬੰਦਾ ਇਸ ਕਰਕੇ ਭਾਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਜੇ ਅੱਜ ਨਾ ਨਾ ਭਾਈ ਬੋਲੇ ਗੱਲ ਥੋੜੀ ਘਰਾਂ ਤੱਕ ਆਉਣੀ ਹੈ ਭਾਈ ਹਰ ਘਰ ਤੱਕ ਆਉਣੀ ਹੈ ਤੇ ਬਹੁਤ ਖਤਰਨਾਕ ਅਸੀਂ ਬਾਰ-ਬਾਰ ਕਹਿ ਲਓ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ نسلਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਵੜਦਾ ਤੁਹਾਡੇ ਜੇ ਇਕੱਠੇ ਹੋ ਜਾਓ ਮੇਰੇ ਵੀ ਇਕੱਠੇ ਹੋ ਜਾਓ ਯਾਰ ਇਹ ਮਸਲਾ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੁਣ ਅਸੀਂ ਵੀ ਲੜਦੇ ਪੰਜਾਬ ਖਾਤਰੀ ਕਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਪੱਥਰ ਨਾ ਦੇਣਾ ਪੈਣਾ ਅਜੇ ਤਾਂ ਫਿਰ ਠੀਕ ਆ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਵੜ ਗਏ ਜੱਟ ਬੰਦ ਕਰਤੇ ਹੋਰਸਾ ਮਗਾ ਲੀਆਂ ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਬਤ ਨਹੀਂ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਵੇ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਐਸਏ ਲਾਤੀ ਚੱਕ ਕੇ ਅੰਦਰ ਸੜਤੇ ਕਿਸੇ ਵੀ ਨਹੀਂ ਕੁਝ ਅੰਦਰ ਦਿੱਤਾ ਸ਼ਰਿਆਮ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਿਲਦੇ ਜਪਨੂ ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਬਾਰੇ ਸਰਕਾਰ ਨੇ ਵਾਪਸ ਲਈ ਤੇ ਉਸ ਬੰਦੇ ਨੇ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾਲ ਦੀ ਨਾਲ ਦਸ਼ਮਣ ਨੇ ਲਾ ਕੇ ਟਾਇਕੋ ਮਾਰਤਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਜਿਹੇ ਬੰਦੇ ਪੈਦਾ ਹੁੰਦੇ ਨੇ ਉਹ ਜਿਹੇ ਬੰਦੇ ਉਹਨਾਂ ਨੇ ਮਰਵਾਏ ਆ ਯਾਰ ਉਦੋਂ ਵਿੱਚ ਅੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਗ ਲੇ ਘਰੇ ਪੀਓ ਉਦੋਂ ਵੀ ਪਟਿਆ ਸੀ ਵੀ ਨਾਸ ਸਕਾਰ ਕਰੋ ਨਾਸ ਸਕਾਰ ਕਰੋ ਅੱਜ ਆਪਾਂ ਨਿਕਲਿਓ ਸੜਕਾਂ ਤੇ ਆ ਨੌਤਨੀ ਸਿਓ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਥੋੜੇ ਪਹਿਣ ਕੇ ਇਹ ਇਹਨਾਂ ਇਹਨਾਂ ਨੇ ਬਦਨਾ ਸਾਨੂੰ ਜੋ ਜੋ ਕੇ ਦੇ ਦੇ ਬਦਨ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ ਚ ਬਹਿ ਗਏ ਬਾਈ ਅੱਜ ਭਾਂਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਕਿ ਹੋਰ ਵਾਲਾ ਹੌਲ-ਕਣ ਸਭ ਦੀ ਬਾਰੀ ਬਾਰੀ ਵਾਰੀ ਦਾ ਦੱਬੀ ਤੁਰੇ ਆਉਣ ਯਾਦ ਰੱਖੀ ਆ ਆ ਕੋਸਤੇ ਯਾਰ ਤੂੰ ਹਰਾਨ ਨਹੀਂ ਹੋਈ ਪਈ ਯਾਰ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਹੈਗਾ ਕੋਈ ਗੱਲ ਨਹੀਂ ਚੱਲ ਲਾਜੋਰ ਦੇਖ ਦੇਖ ਸੁਟੀਆਂ ਖੁੱਲੀਆਂ ਆ ਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਦੇ ਜ਼ੋਰ ਕਿ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਦੇ ਖਿਲਾਫ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਗੈਸਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੋ ਗਣਤਾ ਕੀ ਲਿਖਿਆਗਾ ਯਾਦ ਰੱਖੀਏ ਇਹ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਆ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਇਹ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ ਕਹਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ ਸੋ ਮੈਂ ਹੋਰ ਭਾਈ ਤੁਸੀਂ ਜਥੇਬੰਦੀ ਤੋਂ ਨੇ ਹਾਂਜੀ ਹਾਂਜੀ ਬੋਲੋ ਭਾਈ ਬੰਗਲੂ ਦਾ ਹਾਰਸਾ ਬੰਗਲੂ ਫਤਿਹ ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਤੀਆ ਉਹਨਾ ਦੀ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਨੇ ਨੂੰ ਜਵਾਨਤ ਕਰਾ ਲਓ ਅਸੀਂ ਠੋਕ ਕੇ ਫੈਸਲਾ ਉਸ ਲਿੱਤਾ ਹੈ ਤੰਨਪੰਦ ਦਿੱਤੀ ਸੀ ਜੀ ਦੇਖੋ ਇੱਥੇ ਪੰਜਾਬ ਪੁਲਿਸ ਕਹੌਲਦਾਰਾਂ ਜੇ ਮੇਰੇ ਵਰਗੇ ਪੰਜਾਬੀ ਲਵੇ ਲੈਂਦੇ ਨੇ ਪਰ ਡੀਆਈਏ ਨਾਲ ਗੱਲ ਕਰਨ ਇੱਕ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਜਮਾ ਠੋਕ ਕੇ ਜਵਾਬ ਦੇ ਕਹਾਂ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਚਾ ਹੋਰ ਮੇਰੇ ਭਰਾ ਪਿੰਡੋ ਕਿੰਡੋ ਜੁੜੇ ਹੋਏ ਨੇ ਜਨਾ ਤੱਕ ਉਹ ਸਾਨੂੰ ਕਹਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕੇ ਆਹੀ ਪੰਜਾਬ ਪੁਲਿਸ ਦੇ ਡੀਜੀਪੀ ਨੇ ਡੀਜੀ ਸਾਹਿਬ ਨੂੰ ਪਟਿਆਲੇ ਉਦੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਸਾਡਾ ਇੱਕ ਗੱਲ ਇੱਕ ਇੱਕ ਮਿੰਟਾ ਦੂਜੀ ਗੱਲ ਵੀ ਸਾਡੇ ਬਰਨਾਲੇ ਦੋ ਦਿਨ ਮੀਟਿੰਗ ਹੋਈ ਹੈ ਅੱਜ ਸ਼ਰਿਆਮ ਕਹਿੰਦੇ ਆ ਨਾ ਤਾਂ ਹੀ ਭੰਨੇ ਜਮਾਨਤ ਕਰਾਉਣੀ ਹੈ ਭੰਨੇ ਦੇ ਪਰਚੇ ਵੀ ਰੱਦ ਕਰਾਉਣੇ ਨੇ ਤੇ ਬਿਨਾਂ ਜਮਾਨਤ ਹੋਰ ਹਾਲ ਕੇ ਕਰੇ ਆਉਣੇ ਵੈਗਰੀ ਕਾ ਖਾਲਸ ਇਹ ਇਹਨਾਂ ਨੂੰ ਬੁਲਾ ਰਿਹਾ ਕਿ ਭਾਨੇ ਦੀ ਜ਼ਬਾਨ ਤ ਤੁਸੀਂ ਕਰਾ ਲਓ ਜੀ ਫਿਰ ਜਿਹੜਾ ਉੱਧੇ ਏਡੀਜੀਪੀ ਡੀਜੀਪੀਰ ਸੁਖਲਾ ਜਿਸਕਰਨ ਸਿੰਘ ਏਡੀਜੀਪੀ ਗਰਿੰਦਰ ਢਿੱਲੋਂ ਡੀਆਈਜੀ ਭੁੱਲਰ ਚਾਰ ਅਫਸਰ ਦਸਕਤ ਕਰਕੇ ਲਿਖਤੀ ਦੇਖੇ ਗਏ ਹੈ ਉਹਨਾਂ ਦੀ ਜ਼ਬਾਨ ਤੇ ਦੱਸੋ ਜੀ ਉਹਨਾਂ ਦੀ ਜ਼ਬਾਨ ਫਿਰ ਕਿੱਥੇ ਆ ਕੱਲ ਨੂੰ ਕੋ ਧਰਨੇ ਲੱਗਦੇ ਨੇ ਮੁਜਾਰੇ ਲੱਗਦੇ ਨੇ ਤਾਂ ਇੱਕ ਤੋਂ ਸੋੜੇ ਨਾਲ ਖੜੂ ਕਿਹੜਾ ਬੰਦਾ ਥੋੜੀ ਜ਼ਬਾਨ ਤੇ ਨਹੀਂ ਖੜ ਰਿਹਾ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ 70 ਬੰਦਿਆਂ ਨਾਲ ਕੋਈ ਧਰਨਾ ਮਜਾਰਾ ਲੱਗਿਆ ਹੋਇਆ ਕੋਈ ਜਾਮ ਹੋਇਆ ਹੋਇਆ ਤਾਂ ਤੁਹਾਡੇ ਨਾਲ ਖੜੂ ਕਾਣ ਦੋ ਗੱਲ ਕੌਣ ਕਰਨ ਆਉ ਤੇ ਕਿਹੜੇ ਮੂੰਹ ਨਾਲ ਗੱਲ ਕਰਨ ਆਓਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਠੀਕ ਹੈ ਦਾ ਤੱਕ ਨਿਵੇੜ ਦਿਆਂਗੇ ਨਿੱਕੀ ਸਮਝੌਤਾ ਦੇ ਜਾਂਦੇ ਆ ਦੂਜੇ ਪਾਸੇ ਕਹਿੰਦੇ ਆ ਬਲਾਕ ਦੇ ਘਰ ਵਾਲਿਆਂ ਨੂੰ ਤੇ ਜਮਾਨਤ ਕਰ ਦੋ ਹੱਦ ਹੋ ਗਈ ਅਸਲ ਕੋਈ ਗੱਲ ਨਹੀਂ ਧਾਓ ਬਾਈ ਜ਼ਬਰ ਪਾਣੇ ਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਹੌਣ ਦਿਓ ਤੁਸੀਂ ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ-ਕੰਤੂ ਨਹੀਂ ਕਰਦਾ ਅਸੀਂ 10 ਤੱਕ ਉਹਨੂੰ ਰਿਕਾ ਦੇਈ ਕਈ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਅਸੀਂ ਕਿਹੜਾ ਕੁਝ ਕਿਹਾ ਸੀ ਕੱਤਰੀ ਆ ਛੱਡਿਆ ਨਹੀਂ ਛੱਡਿਆ ਨਹੀਂ ਪਹਿਲਾਂ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਕੋਈ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਿੱਥੇ ਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਲਈ ਅਗੂ ਸ਼ਾਹਵਾਨ ਸੀ ਉਹਨਾਂ ਦੇ ਦਸਤਕਤ ਨੇ ਸਾਰਿਆਂ ਦਾ ਰਹਿ ਕਰਕੇ ਅਗਲਾ ਪਰੋਂ ਪੰਜਾਬ 'ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ ਇਹ ਨਾ ਕੀ ਮਸਲਾ ਹੱਲ ਹੋਇਆ ਸਿਰੇ ਚੜਿਆ ਤਾਂ ਮੇਰਾ ਵੀਰ ਬੇਨਤੀ ਆ ਭਰਾ ਬਣ ਕੇ ਉਹਨੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣੇ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅੱਜ ਤਾਂ ਇਹ ਕਹਾਂਗੇ ਬਈ ਇੱਛੇ ਨਹੀਂ ਗੱਲ ਖੜਨੀ ਜੀ ਆ ਠੀਕ ਆ ਕੱਲਾ ਇੱਕ ਦੀ ਘਰ ਮੁਰੇ ਵਾਗੇ ਉੱਥੇ ਵਾਗੇ ਕੋਈ ਗੱਲ ਨਹੀਂ ਇਹ ਡਰਾਉਣਗੇ ਦਹਿਸਤ ਪਾਉਣਗੇ ਭੰਨਾਗੇ ਘੇਰਾ ਢੋਲੇ ਘੇਰੇ ਤੋੜਾਂਗੇ ਸਾਰੇ ਦਹਿਸਤਾਂ ਦੇ ਡਰਾਂ ਦੇ ਸੋ ਮੇਰਾ ਵੀਰ ਤੁਹਾਨੂੰ ਬੇਨਤੀ ਆ 10 ਤੱਕ ਆਪਾਂ ਕੋਈ ਬਿਆਨ ਬਾਜੀ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਉਹ ਆਏ ਆ ਉਹ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਇਹ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕਿਨਾਂ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ ਕ੍ਰਿਯਤਨ ਕਰਦੇ ਆ ਉਸ ਮੇ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਨਾ ਹੈ ਇੱਕ ਪੁਲਿਸ ਦਾ ਬੜਾ ਇਹ ਪ੍ਰਾਣਾ ਹਨਿਆ ਵਰਤਿਆ ਇੱਕ ਤਰੀਕਾ ਹੈ ਅੱਡੋ-ਅਡੀ ਬੰਦਿਆਂ ਨਾਲ ਡੋਡੀ ਅਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਤਰ ਨਾਲ ਅੱਡ ਦੂਜੀ ਤਰ ਨਾਲ ਅੱਡ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਥੋੜਾ ਦਬਦਾ ਉਸ ਬੰਦੇ ਨੂੰ ਇਹ ਫਿਰ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜੰਨੇ ਆ ਉਹਦਾ ਮੰਨ ਗਏ ਯਾਰ ਜਿਵੇਂ ਲੰਕੀ ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉੱਥੇ ਲੱਖਾਂ ਦਾ ਸਹਿਮਤ ਹੋਏਗਾ ਤੁਸੀਂ ਕਿਹਾਗੇ ਆਹੀ ਵਰਤਾਅ ਤੇ ਨਾਲੇ ਹੁਣ ਸਿਰਜ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਆਇਆ ਹੋ ਗਿਆ ਉਹ ਆਇਆ ਹੋ ਗਿਆ ਉਹਨਾਂ ਨੇ ਕਲਿਆਣੇ ਸੁਝਾਤਾ ਕਰ ਲਿਆ ਹਲਕਾ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ 3 ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਜੁਨੀਆ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਥੇਬੰਦਿਆਂ ਦੇ ਆਗੂਆਂ ਨੇ ਦਸਕਤਾ ਸਾਰਿਆਂ ਦੇ ਤੇ ਸਾਰਿਆਂ ਦੀ رائے ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਦਿਆ ਸੀ ਹਾਂ ਬੋਲਿਆ ਮੈਂ ਬੋਲਿਆ ਮੈਂ ਵੀ ਆ ਉਦੋਂ ਬਰ ਕੱਕੇ ਕੋੜੇ ਨੇ ਵੀ ਬੋਲਿਆ ਸਰਜੀਤ ਫੂਲ ਨੇ ਵੀ ਬੋਲਿਆ ਪਰੇ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਦੀ ਗੱਲ ਸਿੱਟ ਦਿਓ ਵੀ ਇਹ ਆਏ ਆ ਵੀ ਕੱਲ ਨੂੰ ਦੁਵਾਰੇ ਮਾਹੌਲ ਨਾ ਸਿਰਜ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਇਹ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਦੇ ਖਿਲਾਫ ਬਣ ਦੇਵੇ ਉਹ ਉਹ ਦੇ ਖਿਲਾਫ ਬਣ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ 10 ਤੋ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ 10 ਤਰੀਕਾ ਪ੍ਰੋਗਰਾਮ ਤਾਂ ਸਤੋ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜਦੀ ਤਾਂ ਨਾਲ ਦੀ ਨਾਲ ਕੋਈ ਪ੍ਰਭਾਵ ਦੇਵਾਂਗੇ ਉਦੋਂ ਵਾਰਜ ਜਤੀਨਾ ਪਾਇਓ ਉਹ ਕੀ ਦੇਵਾਂਗੇ ਉਹ ਸਾਰਿਆਂ ਨਾਲ ਕਿਥੇ ਬੰਦਗਣਾ ਰਾਏ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰਭਾਵ ਦਿੱਤਾ ਜਾਊਗਾ ਕੋਈ ਗੱਲਬਾਤ ਹੋਰੇਗੀ ਜੀ ਨੌਜੀ ਨੂੰ ਕੱਲ ਮੀਟਿੰਗ ਕਰਕੇ ਆਪਾਂ ਦੁਪਾਹਰ ਆ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ ਨੌਦਾਰ ਨੂੰ ਜਦੋਂ ਵੀ ਕਰਨੀ ਆ ਕਦੋਂ ਵੀ ਕਰਨੀ ਆ ਉਹ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦੇਾਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾਏ ਤੁਸੀਂ ਬਿਨਾਂ ਗੱਲ ਤੋਂ ਲ ਕਿ ਜੋ ਤੁਸੀਂ ੱੱ 307 ਰਾਦਾਖਦੰਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾਂ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿੱਚ ਵੜਤੇ ਇਹ ਤਾਂ ਬੋਲੇ ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂਦੇ ਹੀ ਹੁੰਦੇ ਆ ਇਹ ਹੀ ਕੁਛ ਹੁੰਦਾ ਸੀ ਨਾ ਅਸਰ ਹੋਰ ਕੀ ਹੁੰਦਾ ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ ਆ ਰਾਜੇ ਸ਼ੀ ਮੁਕੱਦਮੇ ਕੁੱਤੇ ਇਹ ਚੱਲਦਾ ਹੀ ਆਇਆ ਕੋਈ ਗੱਲ ਨਹੀਂ ਅੱਜ ਤੂੰ ਰਾਜਾ ਹੈ ਜ਼ਬਰ ਕਰ ਰਹੇ ਹੈ ਤੇ ਪਰਜਾ ਸਗਾਰੀ ਚਲਦੀ ਹੁੰਦੀ ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੀਕੇ ਸਲਾਹਕਾਰ ਨੇ ਜਿਹੜੇ ਆ ਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬਜੂ ਬਾਜ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬਜੂ ਬਾਜ ਕਿੰਨਿਆਕ ਦੀ ਆਵਾਜ਼ ਦਬ ਦਏਗਾ ਤੇ ਸਾਰਾ ਪੰਜਾਬ ਹੀ ਇਹੋ ਜਿਹਾ ਇਹ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਤੂੰ ਕਿਹਨੂੰ ਕਿਹਨੂੰ ਦਬ ਦੇਗਾ ਤੈਨੂੰ ਕਿੰਨਿਆਕ ਦੱਬਿਆ ਤੈਨੂੰ ਕਿੰਨਿਆਕ ਨੇ ਦੱਬਿਆ ਦੱਸ ਦੇ ਮੈਨੂੰ ਤੂੰ ਹਰ ਸਿਵਰਤਕਾਰ ਨੂੰ ਸਿਵਰੋ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡਲਾਂ ਨਾਲ ਮਾਰੀ ਕਿਸੇ ਦੇ ਕੈਪਟਨ ਦੀ ਦਾੜੀ ਤੇ ਤੰਜ ਕਾੜਦਾ ਰਿਹਾ ਹੈ ਕੈਪਟਨ ਦੀ ਪੰਜਾਬੀ ਬਾਰੇ ਬੋਲਦਾ ਰਿਹਾ ਇਹ ਪੰਜਾਬੀ ਐ ਪਾਉਂਦਾ ਪੰਜਾਬੀ ਐ ਪਾਉਂਦਾ ਕਿੱਕਲੀ ਕਲੀਅਰ ਦੀ ਪੱਗ ਸੁਖਵੀਰ ਦੀ ਚੱਟਾ ਮੇਰੇ ਭਾਈ ਦਾ ਕਿੱਕੜਾ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕੁ ਦੱਬਿਆ ਬਾਈ ਰੂਸਾ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ ਤੈਨੂੰ ਕਿੰਨਾ ਕੁ ਲੰਮਾ ਪਾਇਆ ਕਿੰਨਾ ਕੁ ਤਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ 'ਚ ਸੀਆਈ ਦੇ ਵਿੱਚ ਤੇ ਕਿੰਨੇ ਕੁ ਪਰਚੇ ਰੱਤੀਆ ਦਰ ਰਿਤੇ ਭੁੱਲ ਗਿਆ ਉਹਦੇ ਤੱਕ ਤੂੰ ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਉਹ ਪਲਵਾਨ ਹੁੰਦਾ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਇਹ ਸਾਰੇ ਹਿਸਾਬ ਦਾ ਪੰਸੇ ਇੱਥੇ ਦੇਣੇ ਪੈਂਦੇ ਕੋਈ ਗੱਲ ਨਹੀਂ ਲਾਜ ਔਰ ਜਿੰਨਾ ਟੱਲ ਵਾਲਾ ਜ਼ੋਰ ਤੂੰ ਲਾਲ ਅੱਡੀ ਚੋਟੀ ਦਾ ਸੱਟ ਦੇ ਜਿਹਦਾ ਜੀ ਕਰਦਾ ਚੱਕ ਕੇ ਸੱਟ ਲਾਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਦ ਰੱਖੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ